ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ। ਉਹ ਮਨੁੱਖ ਨੇ ਇੱਕ ਐਸੀ ਵਿੱਦਿਆ ਕਲਾ ਸਿੱਖੀ ਹੁੰਦੀ ਹੈ ਜਿਸ ਦੇ ਨਾਲ ਉਹ ਹਰੇਕ ਮਨੁੱਖ ਦਾ ਭਵਿੱਖ ਦੱਸ ਸਕਦਾ। ਜਦੋਂ ਆਸ-ਪਾਸ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗੀ ਕਿ ਉਹ ਇੱਕ ਗਿਣਤੀ ਮਿਣਤੀ ਕਰਕੇ ਲੋਕਾਂ ਦੇ ਆਉਣ ਵਾਲੇ ਭਵਿੱਖ ਬਾਰੇ ਦੱਸ ਸਕਦਾ, ਤਾਂ ਬੜੇ ਸਾਰੇ ਲੋਕ ਉਸ ਦੇ ਘਰ ਆ ਕੇ ਤੇ ਖੜ੍ਹੇ ਹੋ ਜਾਂਦੇ। ਲੋਕ ਇਸ ਗਿਣਤੀ ਮਿਣਤੀ ਲਈ ਉਹਨੂੰ ਬਹੁਤ ਸਾਰੀ ਧਨ ਰਾਸ਼ੀ ਵੀ ਦਿਆ ਕਰਦੇ। ਕਹਿੰਦੇ ਇਸ ਤਰ੍ਹਾਂ ਉਹ ਹੌਲੀ ਹੌਲੀ ਦਿਨ ਪ੍ਰਤੀ ਦਿਨ ਅਮੀਰ ਹੁੰਦਾ ਗਿਆ। ਕਹਿੰਦੇ ਉਹਦਾ ਜਿਹੜਾ ਵਿਆਹ ਇੱਕ ਚੰਗੇ ਘਰ ਹੋਇਆ। ਕੁਝ ਸਮਾਂ ਲੰਘਿਆ ਤੇ ਇੱਕ ਪੁੱਤਰ ਦੀ ਦਾਤ ਵੀ ਪ੍ਰਾਪਤ ਹੋਈ। ਪੁੱਤਰ ਜਦੋਂ ਖੇਡਦਾ ਤੇ ਇਹ ਦੇਖਦਾ ਰਹਿੰਦਾ ਵੀ ਸਵੇਰ ਹੁੰਦੀ ਏ ਤੇ ਸਾਡੇ ਘਰ ਬੜੇ ਸਾਰੇ ਲੋਕਾਂ ਦੀ ਲਾਈਨ ਲੱਗ ਜਾਂਦੀ ਏ। ਲੋਕ ਆਉਂਦੇ ਨੇ, ਸ਼ਾਮ ਤੱਕ ਸਾਡੇ ਘਰ ਬੈਠੇ ਰਹਿੰਦੇ ਨੇ। ਸ਼ਾਮ ਹੁੰਦੀ ਏ ਤੇ ਪਿਤਾ ਜੀ ਇਹ ਪੰਨੇ ਕੁਝ ਰੱਖ ਕੇ ਪਾਸੇ ਤੇ ਫਿਰ ਫੁਰਸਤ ਦੇ ਪਲ ਮਾਣਦੇ ਨੇ। ਪਰ ਸਵੇਰ ਹੁੰਦਿਆਂ ਸਾਰ ਹੀ ਸਾਡੇ ਘਰ ਇੰਨੇ ਜ਼ਿਆਦੇ ਲੋਕ ਆ ਜਾਂਦੇ ਨੇ। ਕਹਿੰਦੇ ਇਸ ਤਰ੍ਹਾਂ ਉਹ ਆਪਣੇ ਮਾਤਾ ਜੀ ਤੋਂ ਪੁੱਛਦਾ ਹੈ ਵੀ ਮਾਂ, ਵੀ ਆਪਣੇ ਘਰ ਸਵੇਰ ਹੁੰਦਿਆਂ ਸਾਰ ਇੰਨੇ ਲੋਕ ਕਿਉਂ ਆ ਜਾਂਦੇ ਨੇ? ਮਾਂ ਕਹਿੰਦੀ, ਪੁੱਤਰ, ਤੇਰੇ ਪਿਤਾ ਜੀ ਨਾ ਗਿਣਤੀ ਮਿਣਤੀ ਕਰਕੇ ਤੇ ਲੋਕਾਂ ਦਾ ਭਵਿੱਖ ਦੱਸ ਦਿੰਦੇ ਨੇ। ਉਹ ਹਮੇਸ਼ਾ ਜਦੋਂ ਸਾਰੇ ਲੋਕ ਚਲੇ ਜਾਂਦੇ, ਇੱਕ ਪੰਨਾ ਲੈ ਕੇ, ਭਾਵ ਇੱਕ ਪੇਜ ਲੈ ਕੇ ਤੇ ਆਪਣੇ ਪਿਤਾ ਜੀ ਦੇ ਕੋਲ ਚਲਾ ਜਾਂਦਾ। ਕਹਿੰਦੇ, ਪਿਤਾ ਜੀ, ਮੇਰਾ ਵੀ ਤੁਸੀਂ ਭਵਿੱਖ ਦੱਸੋ। ਉਹਦੇ ਪਿਤਾ ਹੱਸ ਕੇ ਟਾਲ ਦਿੰਦੇ ਵੀ ਹਜੇ ਤੇਰੀ ਉਮਰ ਬੜੀ ਛੋਟੀ ਹੈ, ਜਦੋਂ ਤੇਰਾ ਭਵਿੱਖ ਜਾਣਨਾ ਹੋਇਆ ਤੇ ਆਪੇ ਜਾਣ ਲਵਾਂਗੇ। ਕਹਿੰਦੇ ਇੱਕ ਦਿਨ ਨਾ ਬੜੇ ਸਾਰੇ ਜੀ ਵੱਡੇ ਵੱਡੇ ਸੇਠ ਹੀ ਉਹਨਾਂ ਦੇ ਘਰ ਆਏ। ਉਹਨੇ ਛੇਤੀ ਨਾਲ ਉਹਨਾਂ ਦਾ ਭਵਿੱਖ ਦੱਸ ਕੇ ਤੇ ਉਹਨਾਂ ਨੂੰ ਤੋਰ ਦਿੱਤਾ। ਹਜੇ ਤਿੱਖੜ ਦੁਪਹਿਰ ਸੀ, ਬਹੁਤ ਜ਼ਿਆਦਾ ਸਮਾਂ ਸੀ। ਉਹਦਾ ਬੱਚਾ ਖੇਡਦੇ ਖੇਡਦੇ ਉਹਦੇ ਕੋਲ ਆਇਆ। ਉਵੇਂ ਵਰਕਾ ਲੈ ਕੇ ਤੇ ਇੱਕ ਪੈਨਸਲ ਲੈ ਕੇ ਕੋਲ ਪਹੁੰਚ ਗਿਆ। ਕਹਿੰਦੇ, ਪਿਤਾ ਜੀ, ਅੱਜ ਤਾਂ ਕੋਈ ਵੀ ਨਹੀਂ, ਅੱਜ ਤੁਸੀਂ ਮੈਨੂੰ ਮੇਰਾ ਭਵਿੱਖ ਦੱਸ ਦਿਓ। ਉਹਨੇ ਹੱਸ ਕੇ ਤੇ ਕੁਝ ਲਾਈਨਾਂ ਮਾਰੀਆਂ, ਗਿਣਤੀ ਮਿਣਤੀ ਕੀਤੀ, ਕਿਉਂਕਿ ਪਹਿਲਾਂ ਜਿਹੜੀ ਵਿੱਦਿਆ ਕਲਾ ਸੀ ਉਹ 'ਚ ਬੜੇ ਜ਼ਿਆਦਾ ਲੋਕ ਪਾਰਖੂ ਹੋਇਆ ਕਰਦੇ ਸੀ। ਉਹ ਵਿੱਦਿਆ ਕਿਸੇ ਕਿਸੇ ਦੇ ਕੋਲ ਹੋਇਆ ਕਰਦੀ ਸੀ ਤੇ ਇਹ ਵਿੱਦਿਆ ਵਿੱਚ ਇਹ ਮਨੁੱਖ ਬੜਾ ਨਿਪੁੰਨ ਸੀ। ਉਹਨੇ ਜਦੋਂ ਵਰਕੇ ਉੱਤੇ ਚਾਰ ਲਕੀਰਾਂ ਮਾਰੀਆਂ, ਗਿਣਤੀ ਮਿਣਤੀ ਕੀਤੀ ਤੇ ਉਹਦੇ ਚਿਹਰੇ ਦੇ ਹਾਵ ਭਾਵ ਹੀ ਜਿਹੜੇ ਉਹ ਬਦਲ ਗਏ। ਉਹ ਬੜਾ ਜ਼ਿਆਦਾ ਪਰੇਸ਼ਾਨ ਹੋ ਗਿਆ। ਉਹਦੇ ਜਿਹੜਾ ਬੱਚਾ ਸੀ ਉਹ ਅਜੇ ਸੱਤ ਕੁ ਵਰਿਆਂ ਦਾ ਸੀ। ਉਹਨੇ ਪੁੱਛਿਆ, ਪਿਤਾ ਜੀ, ਕੀ ਹੋਇਆ? ਉਹਨੇ ਕਿਹਾ, ਕੁਝ ਨਹੀਂ, ਤੂੰ ਤਾਂ ਬੜਾ ਜ਼ਿਆਦਾ ਵਿਦਵਾਨ ਬਣੇਗਾ। ਇੰਨਾ ਕਹਿ ਕੇ ਤੇ ਟਾਲ ਦਿੱਤਾ। ਹੁਣ ਉਹ ਬੜਾ ਪਰੇਸ਼ਾਨ ਹੋ ਗਿਆ। ਉਹਦੇ ਵਿੱਚ ਇਹ ਸੀ ਵੀ ਇੱਥੋਂ ਸੱਠ ਕਿਲੋਮੀਟਰ ਦੂਰ ਇੱਕ ਦਰਿਆ ਦੇ ਕੰਢੇ ਇੱਕ ਮਛੁਆਰਾ ਰਹਿੰਦਾ ਤੇ ਉਹਦੀ ਧੀ ਦੇ ਨਾਲ ਮੇਰੇ ਪੁੱਤਰ ਦਾ ਵਿਆਹ ਹੋਵੇਗਾ।
ਹੁਣ ਉਹ ਆਪ ਇੰਨਾ ਵੱਡਾ ਵਿਦਵਾਨ, ਉਹ ਆਪਣੇ ਬੱਚੇ ਨੂੰ ਵੀ ਵਿਦਵਾਨ ਬਣਾਏਗਾ। ਉਹਦੇ ਘਰ ਹਰ ਸੁੱਖ ਸਹੂਲਤ ਸੀ, ਪੈਸਾ ਟਕਾ ਸੀ, ਰਾਜਾ ਤੱਕ ਉਹਦੇ ਘਰ ਆਉਂਦਾ ਸੀ ਤੇ ਉਹ ਇੱਕ ਮਛੁਆਰੇ ਦੀ ਧੀ ਦੇ ਨਾਲ ਵੀ ਆਪਣੇ ਪੁੱਤਰ ਦਾ ਵਿਆਹ ਕਿਵੇਂ ਹੋਣ ਦੇ ਸਕਦਾ ਸੀ। ਉਹ ਸੋਚਦਾ ਹੈ ਵੀ ਜੇ ਮੈਨੂੰ ਪਤਾ ਹੀ ਲੱਗ ਗਿਆ ਤੇ ਫਿਰ ਮੈਂ ਇਹਦਾ ਭਵਿੱਖ ਬਦਲ ਵੀ ਤੇ ਸਕਦਾ। ਅਗਲੇ ਸਵੇਰ ਹੋਈ ਤੇ ਉਹਨੇ ਸਧਾਰਨ ਜਿਹੇ ਕੱਪੜੇ ਪਾਏ ਤੇ ਚਲਾ ਗਿਆ। ਜਾ ਕੇ ਉਹ ਮਛੁਆਰੇ ਦਾ ਬੂਹਾ ਖੜਕਾਇਆ। ਹੁਣ ਉਹਦੇ ਕੋਲੇ ਵਿੱਦਿਆ ਕਲਾ ਸੀ, ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਹੀ ਭਾਂਪ ਲੈਂਦਾ ਸੀ। ਜਾ ਕੇ ਕਿਹਾ ਵੀ ਮੈਂ ਨਾ ਇੱਥੋਂ ਲੰਘ ਰਿਹਾ ਸੀ ਤੇ ਮੇਰੇ ਨਾ ਨਿਗਾਹ ਤੇਰੇ ਘਰ ਦੇ ਉੱਤੇ ਪਈ। ਉਹ ਸੰਤ ਫਕੀਰ ਦੀ ਵੇਸ਼ਭੂਸ਼ਾ ਪਹਿਨ ਕੇ ਗਿਆ। ਕਹਿੰਦਾ ਮੈਂ ਦੇਖਦਾ ਪਿਆ ਵਾਂ ਵੀ ਤੇਰੇ ਕੋਲ ਪੰਜ ਧੀਆਂ ਨੇ ਤੇ ਜਿਹੜੀ ਤੇਰੀ ਪੰਜਵੀਂ ਧੀ ਹੋਈ ਹੈ ਨਾ, ਇਹ ਤੇਰੇ ਲਈ ਇੰਨੀ ਵੱਡੀ ਮੁਸੀਬਤ ਏ ਵੀ ਤੇਰੇ ਘਰ ਕਦੀ ਪੁੱਤਰ ਨਹੀਂ ਹੋਣ ਦੇਵੇਗੀ ਤੇ ਤੈਨੂੰ ਵੀ ਖਾ ਜਾਏਗੀ ਤੇ ਇਹਦੇ ਨਾਲ ਤੇਰੀਆਂ ਧੀਆਂ ਵੀ ਰੁਲਣਗੀਆਂ ਤੇ ਤੇਰੀ ਘਰ ਵਾਲੀ ਵੀ ਰੁਲੇਗੀ। ਉਹਨੇ ਕਿਹਾ ਜੀ ਇੰਨੀ ਛੋਟੀ ਬੱਚੀ ਏ ਤੇ ਫਿਰ ਇਹ ਕਿਵੇਂ ਇੰਨਾ ਕੁਝ ਕਰ ਸਕਦੀ ਏ ਤੇ ਇਹਨੂੰ ਹੁਣ ਮੈਂ ਸੱਟ ਵੀ ਨਹੀਂ ਸਕਦਾ ਵੀ ਮੇਰੀ ਧੀ ਏ। ਉਹਨੇ ਕਿਹਾ ਐਵੇਂ ਕਰ ਵੀ ਤੂੰ ਆਪਣੀ ਇਹ ਧੀ ਮੈਨੂੰ ਦੇ ਦੇ, ਐਵੇਂ ਦੇਵੇਂਗਾ ਮੈਂ ਇਹਨੂੰ ਪਾਲ ਦਾਂਗਾ, ਮੇਰੇ ਕੋਲ ਤੇ ਕੋਈ ਧੀ ਵੀ ਨਹੀਂ ਹੈਗੀ, ਤੇਰੇ ਘਰ ਪੁੱਤਰ ਵੀ ਹੋ ਜਾਏਗਾ, ਨਾਲੇ ਤੂੰ ਸਹੀ ਸਲਾਮਤ ਰਹੇਂਗਾ ਤੇ ਨਾਲੇ ਤੇਰੇ ਤੇ ਇਹ ਬੋਝ ਨਹੀਂ ਬਣੇਗੀ। ਕੁਝ ਸੋਚ ਵਿਚਾਰ ਕਰਕੇ ਤੇ ਉਹ ਵਿਚਾਰੇ ਗਰੀਬ ਬੰਦੇ ਨੇ ਉਹਨੂੰ ਧੀ ਦੇ ਦਿੱਤੀ। ਥੋੜ੍ਹਾ ਜਿਹਾ ਉਹਦੀ ਮਾਂ ਕਲਪੀ ਰੋਈ, ਪਰ ਹੁਣ ਜਦੋਂ ਗਰੀਬੀ ਘਰ ਆ ਜੇ ਤੇ ਇਸ ਤੋਂ ਵੱਡਾ ਹੋਰ ਕੀ ਰੋਗ ਏ। ਉਹਨੇ ਸਬਰ ਸੰਤੋਖ ਕਰ ਲਿਆ। ਕਹਿੰਦੇ ਹੁਣ ਨਾ ਉਹ ਲਿਜਾ ਕੇ ਤੇ ਦਰਿਆ ਦੇ ਕੰਢੇ ਸੋਚਦਾ ਹੈ ਵੀ ਇਹਦਾ ਇੱਥੇ ਹੀ ਇਹਨੂੰ ਵਿੱਚ ਵਹਾ ਦਾਂ। ਫਿਰ ਸੋਚਦਾ ਹੈ ਵੀ ਮੈਂ ਇਹ ਛੋਟੇ ਜਿਹੇ ਜੀਅ ਦੀ ਆਪਣੇ ਸਿਰ ਪਾਪ ਕਿਉਂ ਲਵਾਂ ਇਹਦੇ ਜਾਨ ਲੈਣ ਦੀ। ਉਹ ਕੀ ਕਰਦਾ ਹੈ ਵੀ ਇੱਕ ਨਾ ਲੱਕੜ ਦਾ ਬਕਸਾ ਲੈ ਕੇ ਆਉਂਦਾ। ਕਹਿੰਦੇ ਉਹਦੇ ਵਿੱਚ ਥੋੜ੍ਹੀ ਜਿਹੀ ਪਰਾਲੀ ਰੱਖਦਾ, ਉਹਦੇ ਵਿੱਚ ਉਹਨੂੰ ਰੱਖ ਕੇ ਤੇ ਕਹਿੰਦੇ ਦਰਿਆ ਦਾ ਪਾਣੀ ਉਹਦੇ ਵਿੱਚ ਵਹਾ ਦਿੰਦਾ। ਕਹਿੰਦੇ ਉਹ ਵਹਿ ਕੇ ਤੇ ਅੱਗੇ ਚਲੀ ਜਾਂਦੀ। ਉਹਨੂੰ ਇਸੀ ਲੱਕੜ ਦਾ ਡੱਬਾ ਥੱਲੇ ਜਿਹੜੇ ਦਰਿਆ ਦੇ ਪਾਣੀ 'ਚ ਡੁੱਬ ਜਾਏਗਾ ਤੇ ਆਪੇ ਦੇ ਪ੍ਰਾਣ ਚਲੇ ਜਾਣਗੇ। ਹੁਣ ਉਹ ਲੱਕੜ ਦੇ ਡੱਬੇ ਨੂੰ ਪਾਣੀ ਵਿੱਚ ਵਹਾ ਕੇ ਬੜਾ ਜ਼ਿਆਦਾ ਖੁਸ਼ ਹੋਇਆ ਵੀ ਮੈਂ ਤਾਂ ਪਰਮਾਤਮਾ ਦਾ ਲਿਖਿਆ ਜਿਹੜਾ ਸੀ ਉਹੀ ਬਦਲ ਦਿੱਤਾ। ਕਹਿੰਦੇ ਉਹ ਡੱਬਾ ਜਦੋਂ ਅੱਗੇ ਗਿਆ ਨਾ, ਅੱਗੇ ਦੂਸਰਾ ਇੱਕ ਰਾਜ ਸੀ। ਕਹਿੰਦੇ ਉਸ ਨਗਰ 'ਚ ਇੱਕ ਪੰਡਤ ਸੀ। ਕਹਿੰਦੇ ਉਹਦੇ ਕੋਲ ਕੋਈ ਔਲਾਦ ਨਹੀਂ ਸੀ। ਉਹ ਸਵੇਰੇ ਦਰਿਆ ਦੇ ਵਿੱਚ ਇਸ਼ਨਾਨ ਕਰ ਉੱਥੇ ਖੁੱਲ੍ਹੀ ਹਵਾ 'ਚ ਬੈਠ ਪਰਮਾਤਮਾ ਨੂੰ ਯਾਦ ਕਰਦਾ। ਕਹਿੰਦੇ ਜੋ ਕੋਈ ਉੱਥੇ ਆਉਂਦਾ ਉਹਨੂੰ katha kirtan ਸਰਵਣ ਕਰਵਾ ਦਿਆ ਕਰਦਾ। ਕਹਿੰਦੇ ਅੱਜ ਜਦੋਂ ਇਸ਼ਨਾਨ ਕਰਨ ਲੱਗਾ ਨਾ ਤੇ ਇੱਕੋ ਦਮ ਜਦੋਂ ਵਿੱਚੋਂ ਟੁੱਬੀ ਲਾ ਖੜ੍ਹਾ ਹੋਇਆ ਤਾਂ ਉਹ ਬਕਸਾ ਉਹਦੇ ਨਾਲ ਟਕਰਾ ਗਿਆ। ਜਦੋਂ ਬਕਸਾ ਉਹਨੇ ਖੋਲ੍ਹ ਕੇ ਦੇਖਿਆ ਤੇ ਉਹਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਵਿੱਚ ਇੱਕ ਐਸਾ ਬੱਚਾ ਜਿਸ ਦੇ ਮੁਖ ਤੇ ਇੰਨਾ ਜ਼ਿਆਦਾ ਤੇਜ ਸੀ, ਚੰਨ ਵਾਂਗ ਉਸ ਚਮਕਦਾ ਪਿਆ ਸੀ। ਉਹਨੇ ਉਹਨੂੰ ਬਕਸੇ ਚੋਂ ਕੱਢਿਆ ਤੇ ਅੰਮ੍ਰਿਤ ਵੇਲੇ ਘਰ ਲੈ ਕੇ ਤੇ ਆ ਗਿਆ।
ਆਪਣੀ ਪਤਨੀ ਨੂੰ ਕਹਿਣ ਲੱਗਾ ਵੀ ਆਪਾਂ ਜਿਹੜਾ ਪਰਮਾਤਮਾ ਦਾ ਇੰਨਾ ਨਾਮ ਜਪਿਆ ਨਾ, ਉਹਦਾ ਪਰਮਾਤਮਾ ਨੇ ਅੱਜ ਫਲ ਦਿੱਤਾ। ਪਰਮਾਤਮਾ ਨੇ ਆਪਣੇ ਲੇਖੇ ਧੀ ਦੀ ਦਾਤ ਦੇ ਦਿੱਤੀ ਹੈ। ਉਹ ਬੜੇ ਖੁਸ਼ ਹੋਏ, ਉਹਨੂੰ ਲਾਡਾਂ ਤੇ ਚਾਵਾਂ ਨਾਲ ਪਾਲਣ ਲੱਗੇ ਕਿਉਂਕਿ ਉਹ ਬਹੁਤ ਸੋਹਣੀ ਸੀ। ਕਹਿੰਦੇ ਉਹਨੂੰ ਨਾ ਉਹਨੇ ਹਰ ਵਿੱਦਿਆ ਕਲਾ ਦੇ ਵਿੱਚ ਨਿਪੁੰਨ ਕਰਾਇਆ, ਉਹਨੂੰ ਬੜੇ ਗਿਆਨਵਾਨ ਬਣਾਇਆ। ਕਹਿੰਦੇ ਜਦੋਂ ਉਹ ਅਠਾਰਾਂ ਵਰ੍ਹਿਆਂ ਦੀ ਹੋਈ ਨਾ, ਤਾਂ ਮਾਂ ਕਹਿਣ ਲੱਗੀ ਵੀ ਦੇਖੋ ਆਪਾਂ ਨਾ ਇਹਦਾ ਵਿਆਹ ਕਰ ਦਈਏ ਤੇ ਇਹਦੇ ਲਈ ਆਪਾਂ ਆਸ-ਪਾਸ ਕੋਈ ਐਸਾ ਵਰ ਲੱਭੋ ਜੋ ਇਹਦੇ ਵਾਂਗ ਹੀ ਸੋਹਣਾ ਹੋਵੇ ਤੇ ਇਹਦੇ ਵਾਂਗ ਹੀ ਵਿੱਦਿਆ ਕਲਾ 'ਚ ਨਿਪੁੰਨ ਹੋਵੇ। ਰਾਜਾ ਜਿਹੜਾ ਉਹ ਪੰਡਤ ਸੀ, ਉਹ ਆਸੇ-ਪਾਸੇ ਲੱਭਣ ਲੱਗਾ, ਪਰ ਉਹਨੂੰ ਕੋਈ ਵੀ ਐਸਾ ਨਾ ਲੱਭਿਆ ਜਿਹੜਾ ਉਹਦੀ ਧੀ ਦੇ ਮੁਕਾਬਲੇ ਹੋਵੇ। ਕਿਸੇ ਨੇ ਦੱਸ ਪਾਈ ਵੀ ਅਗਲਾ ਜਿਹੜਾ ਨਗਰ ਏ ਨਾ, ਉੱਥੋਂ ਦਾ ਇੱਕ ਪੰਡਤ ਏ ਤੇ ਉਹ ਆਪ ਵੀ ਗਿਆਨਵਾਨ ਏ, ਉਹਦਾ ਪੁੱਤਰ ਵੀ ਗਿਆਨਵਾਨ ਏ, ਉੱਥੇ ਜਾ ਕੇ ਤੇ ਤੁਸੀਂ ਦੇਖ ਲਵੋ। ਕਹਿੰਦੇ ਉਹ ਨਾ ਕਹਿੰਦਾ ਪਹਿਲਾਂ ਮੈਂ ਆਪ ਦੇਖ ਕੇ ਤਸੱਲੀ ਕਰਾਂਗਾ ਤੇ ਫੇਰ ਹੀ ਮੈਂ ਆਪਣੀ ਧੀ ਦਾ ਵਿਆਹ ਕਰਾਂਗਾ, ਮੈਂ ਕਿਸੇ ਆਸਰੇ ਨਹੀਂ ਛੱਡ ਸਕਦਾ। ਅਗਲਾ ਦਿਨ ਹੋਇਆ ਤੇ ਚਲਾ ਗਿਆ। ਤੁਰਦੇ ਤੁਰਦੇ ਉਸ ਨਗਰ 'ਚ ਜਾ ਪਹੁੰਚਿਆ। ਜਾ ਕੇ ਪੰਡਤ ਨੂੰ ਮਿਲਦਾ, ਸਾਰੀ ਗੱਲਬਾਤ ਦੱਸਦਾ, ਕਹਿੰਦਾ ਫਲਾਣੇ ਨਗਰ ਤੋਂ ਆਇਆ ਵਾਂ, ਮੇਰੇ ਕੋਲ ਇੱਕੋ ਇੱਕ ਧੀ ਏ, ਮੈਂ ਉਸ ਦਾ ਵਿਆਹ ਤੁਹਾਡੇ ਪੁੱਤਰ ਨਾਲ ਕਰਨਾ ਚਾਹੁੰਦਾ, ਪਰ ਉਸ ਤੋਂ ਪਹਿਲਾਂ ਤੁਹਾਡੇ ਪੁੱਤਰ ਨੂੰ ਮਿਲਣਾ ਚਾਹੁੰਦਾ। ਹੁਣ ਉਹ ਪਹਿਲਾ ਪੰਡਤ ਜਿਹੜਾ ਸੀ, ਜਿਹਦਾ ਪੁੱਤਰ ਸੀ, ਉਹ ਤਾਂ ਪਹਿਲਾਂ ਹੀ ਖੁਸ਼ ਹੋ ਗਿਆ ਵੀ ਚੱਲ ਮੇਰੇ ਪੁੱਤਰ ਦਾ ਵਿਆਹ ਇੱਕ ਪੰਡਤ ਦੀ ਧੀ ਨਾਲ ਹੋਣ ਲੱਗਾ ਤੇ ਮੇਰੇ ਲਈ ਤੇ ਇੰਨੀ ਹੀ ਬੜੀ ਗੱਲ ਏ। ਉਹਦਾ ਪੁੱਤਰ ਆਇਆ, ਜਦੋਂ ਉਹਨੇ ਦੇਖਿਆ ਵੀ ਇਹ ਤਾਂ ਬੜਾ ਸੋਹਣਾ, ਵਿੱਦਿਆ ਕਲਾ 'ਚ ਵੀ ਨਿਪੁੰਨ ਏ। ਉਹਨਾਂ ਨਾਲ ਸਮਾਂ ਤੇ ਦਿਨ ਮਿੱਥ ਕੇ ਤੇ ਕਹਿੰਦੇ ਇਸ ਦਿਨ ਤੁਸੀਂ ਬਾਰਾਤ ਲੈ ਕੇ ਤੇ ਆ ਜਾਇਓ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹ ਦਿਨ ਆ ਗਿਆ ਤੇ ਬਾਰਾਤ ਲੈ ਕੇ ਉਹ ਆ ਗਏ। ਵਿਆਹ ਕੇ ਤੇ ਪੰਡਤ ਦੀ ਧੀ ਨੂੰ ਘਰ ਲੈ ਆਏ। ਹੁਣ ਉਹ ਵੀ ਰੋਜ਼ ਦੇਖਦੀ ਵੀ ਸਾਡੇ ਘਰ ਕਿੰਨੀ ਲੰਬੀ ਜਿਹੜੀ ਉਹ ਲਾਈਨ ਸਵੇਰੇ ਲੱਗ ਜਾਂਦੀ ਹੈ, ਬੜੇ ਸਾਰੇ ਲੋਕ ਆ ਕੇ ਤੋਹਫੇ ਪੈਸਾ ਟਕਾ ਦੇ ਕੇ ਚਲੇ ਜਾਂਦੇ ਨੇ। ਕਹਿੰਦੇ ਕੁਝ ਦਿਨ ਲੰਘੇ ਤੇ ਹੁਣ ਨਾ ਉਹਨਾਂ ਦੇ ਘਰ ਔਲਾਦ ਦੀ ਪ੍ਰਾਪਤੀ ਹੋਣ ਵਾਲੀ ਸੀ, ਉਹ ਪੰਡਤ ਦੀ ਜਿਹੜੀ ਨੂੰਹ ਏ ਉਹਦੇ ਘਰ। ਕਹਿੰਦੇ ਉਹ ਕਹਿੰਦੀ ਪਿਤਾ ਜੀ, ਤੇ ਉਹਨੇ ਮਜ਼ਾਕ 'ਚ ਕਿਹਾ ਵੀ ਤੁਸੀਂ ਮੈਨੂੰ ਵੀ ਦੱਸ ਦਿਓ ਵੀ ਮੇਰੀ ਜਿਹੜੀ ਹੈ ਵੀ ਮੈਨੂੰ ਪਹਿਲੀ ਔਲਾਦ ਕੀ ਹੋਵੇਗੀ। ਉਹਨੇ ਜਦੋਂ ਉਵੇਂ ਗਿਣਤੀ ਮਿਣਤੀ ਕੀਤੀ ਤੇ ਉਹਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਉਹ ਕਹਿਣ ਲੱਗਾ ਵੀ ਧੀਏ, ਵੀ ਇੱਕ ਗੱਲ ਦੱਸ, ਤੂੰ ਆਪਣੇ ਮਾਤਾ ਪਿਤਾ ਦੀ ਵੀ ਇਕੱਲੀ ਇੱਕ ਇੱਕੋ ਹੀ ਧੀ ਹੈ ਨਾ? ਉਹ ਕਹਿੰਦੀ ਪਿਤਾ ਜੀ ਵੀ ਮੇਰੇ ਜਿਹੜੇ ਮਾਂ ਪਿਓ ਸਨ ਉਹ ਤੇ ਬੜੇ ਨਿਰਦਈ ਸਨ, ਮੈਂ ਤਿੰਨ ਕੁ ਵਰ੍ਹਿਆਂ ਦੀ ਸੀ ਤੇ ਮੈਨੂੰ ਲੱਕੜ ਦੇ ਬਕਸੇ 'ਚ ਵਹਾ ਕੇ ਤੇ ਉਹਨਾਂ ਮੈਨੂੰ ਜਿਹੜਾ ਦਰਿਆ 'ਚ ਵਹਾ ਦਿੱਤਾ।
ਅਸਲੀ ਮਾਂ ਪਿਓ ਤੇ ਇਹ ਨੇ, ਇੰਨਾ ਪਾਲਿਆ ਪੋਸਿਆ ਤੇ ਇਹੀ ਮੇਰੇ ਮਾਂ ਪਿਓ ਨੇ। ਜਦੋਂ ਇਹ ਗੱਲ ਸੁਣੀ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਜੋ ਮੈਂ ਹਟਾਉਣਾ ਚਾਹੁੰਦਾ ਸੀ, ਜੋ ਮੈਂ ਨਹੀਂ ਚਾਹੁੰਦਾ ਸੀ, ਉਹੀ ਹੋਇਆ, ਹੁਣ ਕੀ ਕਰਾਂ? ਕਹਿੰਦੇ ਪੰਡਤ ਨੇ ਨਾ ਆਪਣੇ ਪੁੱਤਰ ਨੂੰ ਕੁਝ ਪੈਸੇ ਦਿੱਤੇ ਤੇ ਕਿਹਾ ਵੀ ਫਲਾਣੀ ਥਾਂ ਦੋ ਤਿੰਨ ਮਹੀਨੇ ਵਪਾਰ ਕਰਕੇ ਆ, ਵੀ ਮੈਂ ਚਾਹੁੰਦਾ ਵੀ ਆਪਾਂ ਉਹ ਵਪਾਰ ਤੂੰ ਉੱਥੋਂ ਸਿੱਖ ਕੇ ਤੇ ਆਪਣੇ ਨਗਰ ਆ ਵਪਾਰ ਕਰੇ। ਕਹਿੰਦੇ ਉਸ ਨੂੰ ਉਸ ਥਾਂ ਤੇ ਭੇਜ ਦਿੱਤਾ। ਅਗਲੇ ਦਿਨ ਨਾ ਆਪਣੇ ਉਹ ਨੂੰਹ ਨੂੰ ਲੈ ਕੇ ਤੇ ਸਮੁੰਦਰ ਦੇ ਕੰਢੇ ਗਿਆ। ਜਾ ਕੇ ਕਹਿੰਦਾ, ਧੀਏ ਵੀ ਮੈਂ ਚਾਹੁੰਦਾ ਵੀ ਆਪਣੇ ਘਰ ਨਾ ਪਹਿਲੀ ਔਲਾਦ ਵੀ ਪੁੱਤਰ ਹੀ ਹੋਵੇ ਤੇ ਉਹਦੇ ਲਈ ਨਾ ਤੈਨੂੰ ਇੱਕ ਕੰਮ ਕਰਨਾ ਪਵੇਗਾ। ਕਹਿੰਦੇ ਦੱਸੋ। ਉਹ ਨਾ ਉਹ ਆਪਣੀ ਨੂੰਹ ਦੇ ਹੱਥ 'ਚੋਂ ਇੱਕ ਮੁੰਦਰੀ ਲਾਹ ਦਰਿਆ 'ਚ ਸੱਟ ਦਿੰਦੇ ਨੇ। ਕਹਿੰਦੇ ਧੀਏ ਵੀ ਤੂੰ ਇਹ ਮੁੰਦਰੀ ਲੱਭ ਕੇ ਤੇ ਲੈ ਕੇ ਆਈਂ, ਫਿਰ ਆਪਣੇ ਘਰ ਜਿਹੜੀ ਪੁੱਤਰ ਦੀ ਔਲਾਦ ਪ੍ਰਾਪਤ ਹੋਏਗੀ, ਤੇ ਮੁੰਦਰੀ ਲੱਭੇ ਬਿਨਾਂ ਜੇ ਤੂੰ ਘਰ ਆ ਗਈ ਤੇ ਤੇਰਾ ਘਰ ਵਾਲਾ ਜਿਹੜਾ ਉਹ ਅਕਾਲ ਚਲਾਣੇ ਕਰ ਜਾਏਗਾ, ਜੇ ਤੂੰ ਆਪਣੇ ਪਿਤਾ ਦੇ ਘਰ ਗਈ ਤੇ ਉਹ ਅਕਾਲ ਚਲਾਣੇ ਕਰ ਜਾਣਗੇ। ਹੁਣ ਤੂੰ ਦੇਖ ਵੀ ਤੂੰ ਕੀ ਕਰਨਾ। ਕਹਿੰਦੀ ਕੋਈ ਨਾ ਪਿਤਾ ਜੀ, ਲੱਭ ਕੇ ਹੀ ਲੈ ਆਵਾਂਗੀ। ਉਹਨੂੰ ਛੱਡ ਕੇ ਤੇ ਆਪ ਉਹ ਘਰ ਚਲਾ ਗਿਆ। ਕਹਿੰਦੀ ਉਹ ਦੋ ਦਿਨ ਤੱਕ ਲੱਭਦੀ ਰਹੀ, ਭੁੱਖ ਪਿਆਸ ਨਾਲ ਤੜਫਦੀ ਰਹੀ, ਪਰ ਉਸ ਤੇ ਬੇਹੋਸ਼ ਹੋ ਕੇ ਡਿੱਗੀ ਰਹੀ। ਕਹਿੰਦੇ ਉਸੇ ਨਗਰ ਦਾ ਇੱਕ ਸੇਠ ਸੀ, ਉਹ ਵਪਾਰ ਕਰਕੇ ਸਮੁੰਦਰ ਦੇ ਕੰਢੇ ਜਦੋਂ ਆਪਣਾ ਜਹਾਜ਼ ਲੈ ਕੇ ਆਇਆ, ਦਰਿਆ ਦੇ ਕੰਢੇ ਇਹਨੂੰ ਦੇਖਿਆ, ਇਹਦੇ ਮੂੰਹ ਤੇ ਪਾਣੀ ਪਾਇਆ। ਇੰਨੇ ਨੂੰ ਉਹਨੂੰ ਪੁੱਛਿਆ ਵੀ ਧੀਏ ਵੀ ਤੂੰ ਇਸ ਬਿਆਬਾਨ ਥਾਂ ਤੇ ਕੀ ਕਰਦੀ ਪਈ ਐ? ਉਹ ਸਾਰੀ ਗੱਲ ਦੱਸਦੀ ਵੀ ਕਹਿੰਦੀ ਵੀ ਮੇਰਾ ਇਸ ਦੁਨੀਆ ਤੇ ਕੋਈ ਨਹੀਂ, ਹੁਣ ਵਿਚਾਰੀ ਦੱਸਦੀ ਵੀ ਕੀ, ਤੇ ਮੈਂ ਆਪਣੇ ਖਾਣੇ ਦੀ ਤਲਾਸ਼ 'ਚ ਇੱਧਰ ਉੱਧਰ ਭਟਕਦੀ ਇੱਥੇ ਆ ਗਈ। ਉਹ ਕਹਿੰਦਾ ਧੀਏ ਜੇ ਮੇਰੀ ਤੇ ਜਿਹੜੀ ਔਲਾਦ ਉਹ ਤੇ ਆਪਣੇ ਆਪਣੇ ਕੰਮ ਤੇ ਗਏ ਨੇ, ਮੈਂ ਤੇ ਮੇਰੀ ਘਰ ਵਾਲੀ ਆਵਾਂ, ਤੇ ਜੇ ਤੂੰ ਚਾਹਵੇਂ ਤੇ ਸਾਡੇ ਨਾਲ ਤੂੰ ਰਹਿ ਸਕਦੀ ਏਂ। ਉਹਨਾਂ ਦੇ ਨਾਲ ਉਹਨੂੰ ਘਰ ਲੈ ਗਿਆ, ਉੱਥੇ ਰਹਿਣ ਲੱਗੀ। ਉਹਦੇ ਲਈ ਪ੍ਰਸ਼ਾਦਾ ਪਾਣੀ ਬਣਾਉਂਦੀ, ਉਹਦੇ ਲਈ ਹਰੇਕ ਕੰਮ ਕਰਦੀ, ਸੁਖੀ ਸੁਖੀ ਉਹਦੇ ਘਰ ਰਹਿਣ ਲੱਗੀ। ਹੁਣ ਵਿਧੀ ਦੇ ਵਿਧਾਨ ਨੂੰ ਸਮਝ ਕੇ ਉਹਨੇ ਉਹ ਜੀਵਨ ਨੂੰ ਅਪਣਾ ਲਿਆ। ਤਿੰਨ ਮਹੀਨੇ ਲੰਘੇ ਤੇ ਉਸ ਪੰਡਤ ਦਾ ਪੁੱਤਰ ਵਪਾਰ ਸਿੱਖ ਕੇ ਤੇ ਨਗਰ ਵਾਪਸ ਆਇਆ। ਆ ਕੇ ਪੁੱਛਦਾ ਹੈ ਵੀ ਮੇਰੀ ਘਰਵਾਲੀ ਕਿੱਥੇ ਹੈ? ਉਹਨੇ ਕਿਹਾ ਪੁੱਤਰ ਵੀ ਤੇਰੀ ਘਰਵਾਲੀ ਨਾ ਦਰਿਆ ਦੇ ਕੰਢੇ ਗਈ ਸੀ ਤੇ ਵਿੱਚ ਡੁੱਬ ਕੇ ਤੇ ਅਕਾਲ ਚਲਾਣੇ ਕਰ ਗਈ। ਹੁਣ ਨਾ ਬੜਾ ਜ਼ਿਆਦਾ ਉਹ ਦੁੱਖ 'ਚ ਰਹਿਣ ਲੱਗਾ। ਲਗਭਗ ਦੋ ਤੋਂ ਤਿੰਨ ਮਹੀਨੇ ਦਾ ਸਮਾਂ ਲੰਘਿਆ ਤੇ ਪੰਡਤ ਨੇ ਕਿਹਾ ਵੀ ਕਿਉਂ ਨਾ ਇਹਦਾ ਦੁਬਾਰਾ ਵਿਆਹ ਕਰ ਦਿੱਤਾ ਜਾਵੇ। ਉਹ ਰਿਸ਼ਤੇ ਦੀ ਭਾਲ ਕਰਨ ਲੱਗਾ। ਇੱਕ ਨਗਰ ਦੇ ਵਿੱਚੋਂ ਇੱਕ ਪੰਡਤ ਦੀ ਧੀ ਦਾ ਰਿਸ਼ਤਾ ਆਇਆ, ਪਰ ਪੰਡਤ ਜਿਹੜਾ ਸੀ ਪੁੱਤਰ ਵਾਲਾ ਸੀ, ਉਹ ਚਾਹੁੰਦਾ ਸੀ ਵੀ ਮੈਂ ਫਿਰ ਵੇਖ ਕੇ ਰਿਸ਼ਤਾ ਲਵਾਂ, ਕਿਤੇ ਦੁਬਾਰਾ ਉਹ ਸਾਡੇ ਘਰ ਨਾ ਆ ਜਾਵੇ। ਕਹਿੰਦੇ ਹੁਣ ਇਹ ਜਿਹੜੀ ਪੰਡਤ ਦੀ ਧੀ ਸੀ ਉਸੇ ਸੇਠ ਦੇ ਨਗਰ ਹੀ, ਜਿਹੜਾ ਸੇਠ ਦੇ ਘਰ ਉਹਦੀ ਪਹਿਲੀ ਨੂੰਹ ਸੀ ਨਾ, ਉਸ ਨਗਰ 'ਚ ਗਿਆ।
ਕਹਿੰਦੇ ਜਾਂਦੇ ਨੇ। ਉਹ ਸੋਚਦਾ ਵੀ ਇਸੇ ਨਗਰ 'ਚ ਮੇਰਾ ਮਿੱਤਰ ਵੀ ਹੈ ਤੇ ਮੈਂ ਉਹਦੇ ਕੋਲ ਜਾਵਾਂ। ਹੁਣ ਜਿਹੜਾ ਪੰਡਤ ਜਿਹਨੇ ਆਪਣੀ ਨੂੰਹ ਨੂੰ ਸਮੁੰਦਰ ਦੇ ਕੋਲ ਛੱਡ ਕੇ ਆਇਆ ਸੀ, ਉਹ ਸੇਠ ਦੇ ਕੋਲ ਜਾਂਦਾ। ਕਹਿੰਦਾ ਵੀ ਮੈਂ ਨਾ ਵੀ ਤੁਹਾਨੂੰ ਮਿਲਣ ਆਇਆ ਵਾਂ। ਉਹ ਆਪਸ 'ਚ ਬੈਠ ਕੇ ਗੱਲਾਂ ਬਾਤਾਂ ਕਰਦੇ ਨੇ। ਕਹਿੰਦੇ ਇੰਨੇ ਨੂੰ ਉਹ ਜਿਹੜੀ ਉਹਦੀ ਨੂੰਹ ਉਹਦੇ ਘਰ ਰਿਹਾ ਕਰਦੀ ਸੀ ਸੇਠ ਦੇ, ਕਹਿੰਦੇ ਉਹਨੇ ਨਾ ਵੀ ਬਾਹਰ ਮੱਛੀ ਦਾ ਹੋਕਾ ਕਿਸੇ ਨੇ ਦਿੱਤਾ ਵੀ ਆ ਜਾਓ ਤੇ ਮੱਛੀ ਲੈ ਜਾਓ। ਹੁਣ ਜਿਹੜੇ ਸੇਠ ਘਰ ਰਹਿੰਦੀ ਸੀ ਨਾ, ਉਹ ਮੱਛੀਆਂ ਦਾ ਬੜਾ ਸ਼ੌਕੀਨ ਸੀ। ਕਹਿੰਦੀ ਉਹ ਮੱਛੀ ਖਰੀਦ ਕੇ ਤੇ ਲੈ ਕੇ ਆਈ। ਕਹਿੰਦੇ ਮੱਛੀ ਜਦੋਂ ਉਹਨੇ ਸਾਫ਼ ਕਰਨ ਲੱਗੀ ਨਾ ਤੇ ਉਹਦੇ ਢਿੱਡ 'ਚ ਉਹੀ ਮੁੰਦਰੀ ਲੱਭੀ। ਉਹ ਬੜੀ ਖੁਸ਼ ਹੋਈ ਵੀ ਇਹ ਮੁੰਦਰੀ ਲੱਭ ਗਈ ਏ ਤੇ ਹੁਣ ਮੈਂ ਘਰ ਵਾਪਸ ਜਾ ਸਕਦੀ ਹਾਂ। ਇੰਨੇ ਨੂੰ ਸੇਠ ਨੇ ਆਵਾਜ਼ ਲਗਾਈ ਵੀ ਧੀਏ, ਵੀ ਉਹਨੇ ਉਹਦਾ ਨਾਮ ਚੰਨ ਰੱਖਿਆ ਸੀ। ਕਹਿੰਦਾ ਚੰਨ, ਵੀ ਤੂੰ ਪਾਣੀ ਟੱਕ ਲੈ ਕੇ ਆਈ, ਵੀ ਮੇਰੇ ਨਾ ਬੜੇ ਅੱਛੇ ਦੋਸਤ ਆਏ ਨੇ। ਕਹਿੰਦੇ ਉਹ ਜਦੋਂ ਪਾਣੀ ਲੈ ਕੇ ਆਈ ਨਾ ਤਾਂ ਉਹ ਦੇਖਦੀ ਹੈ ਵੀ ਇਹ ਤਾਂ ਮੇਰਾ ਹੀ ਸਹੁਰਾ ਤੇ ਮੇਰਾ ਹੀ ਘਰ ਵਾਲਾ ਹੈ। ਦੋਨੋਂ ਜਣੇ ਹੈਰਾਨੀ ਨਾਲ ਖੜੇ ਹੋ ਜਾਂਦੇ ਨੇ। ਉਹ ਪੁੱਤਰ ਕਹਿੰਦਾ ਵੀ ਪਿਤਾ ਜੀ, ਤੁਸੀਂ ਤੇ ਕਿਹਾ ਸੀ ਵੀ ਦਰਿਆ 'ਚ ਡੁੱਬ ਕੇ ਅਕਾਲ ਚਲਾਣੇ ਕਰ ਗਈ ਏ, ਪਰ ਮੇਰੀ ਘਰ ਵਾਲੀ ਤਾਂ ਸਾਹਮਣੇ ਰਹੀ। ਉਹ ਨਾ ਉਹ ਥੱਲੇ ਇੰਨੇ ਨੂੰ ਉਹ ਜਿਹੜੀ ਮੁੰਦਰੀ ਹੁੰਦੀ ਏ ਉਹਦੇ ਸਾਹਮਣੇ ਰੱਖ ਦਿੰਦੀ। ਹੁਣ ਉਹ ਆਪਣਾ ਮੂੰਹ ਸ਼ਰਮਿੰਦਾ ਹੋ ਕੇ ਥੱਲੇ ਕਰ ਲੈਂਦਾ। ਕਹਿੰਦਾ ਪੁੱਤਰ, ਮੈਨੂੰ ਮਾਫ਼ ਕਰੀ, ਮੈਂ ਤਾਂ ਵਿਧੀ ਦਾ ਵਿਧਾਨ ਬਦਲਣ ਲੱਗਾ ਸੀ। ਜਦੋਂ ਤੂੰ ਛੋਟਾ ਸੀ ਨਾ, ਤੂੰ ਮੈਨੂੰ ਕਹਿੰਦਾ ਸੀ ਮੇਰਾ ਭਵਿੱਖ ਦੱਸੋ, ਤਾਂ ਉਸ ਦਿਨ ਮੈਂ ਭਵਿੱਖ ਦੇਖਿਆ ਸੀ ਵੀ ਮਛੁਆਰੇ ਦੀ ਧੀ ਦਾ ਵਿਆਹ ਵੀ ਜਿਹੜਾ ਏ ਉਹ ਤੇਰੇ ਨਾਲ ਹੋਵੇਗਾ। ਮੈਂ ਉਹ ਬਦਲਣਾ ਚਾਹੁੰਦਾ ਸੀ। ਉਹ ਕਹਿੰਦੀ ਪਿਤਾ ਜੀ, ਵੀ ਮੈਂ ਤੇ ਪੰਡਤ ਦੀ ਧੀ ਹਾਂ, ਮੈਂ ਮਛੁਆਰੇ ਦੀ ਧੀ ਨਹੀਂ। ਉਹਨੇ ਕਿਹਾ ਨੀ ਧੀਏ, ਤੂੰ ਇੱਥੋਂ ਥੋੜ੍ਹੀ ਦੂਰ ਇੱਕ ਦਰਿਆ ਵੇ, ਉਹਦੇ ਕੰਢੇ ਇੱਕ ਮਛਿਆਰਾ ਰਹਿੰਦਾ। ਤੁਸੀਂ ਪੰਜ ਭੈਣਾਂ ਸੋ। ਜਦੋਂ ਤੇਰਾ ਜਨਮ ਹੋਇਆ ਤੇ ਉਦੋਂ ਮੈਂ ਤੈਨੂੰ ਤਿੰਨ ਵਰਿਆਂ ਦੀ ਲਿਆ ਕੇ ਤੇ ਦਰਿਆ ਦੇ ਵਿੱਚ ਵਹਾਤਾ ਤੇ ਤੇਰੇ ਪਿਤਾ ਜੀ ਨੂੰ ਲੱਭੀ, ਤੇ ਇਸ ਤਰ੍ਹਾਂ ਤੂੰ ਸਾਡੇ ਘਰ ਆ ਗਈ। ਤੇ ਮੈਂ ਨਹੀਂ ਸੀ ਚਾਹੁੰਦਾ ਵੀ ਤੇਰੇ ਨਾਲ ਮੇਰੇ ਪੁੱਤਰ ਦਾ ਵਿਆਹ ਹੋਵੇ, ਤੇ ਇਸ ਕਰਕੇ ਇਹ ਮੈਂ ਸਾਰਾ ਕੁਝ ਕੀਤਾ, ਤੂੰ ਮੈਨੂੰ ਮਾਫ਼ ਕਰ ਦੇ। ਉਹਦੇ ਪੁੱਤਰ ਨੇ ਉਹਨੂੰ ਬੜਾ ਮੰਦਾ ਚੰਗਾ ਬੋਲਿਆ ਵੀ ਤੁਸੀਂ ਐਡੀ ਵੱਡੀ ਗਲਤੀ ਕਿਵੇਂ ਕਰ ਸਕਦੇ ਹੋ। ਪਰ ਉਹਦੀ ਨੂੰਹ ਨੇ ਕੁਝ ਨਹੀਂ ਕਿਹਾ। ਉਹਨੇ ਕਿਹਾ ਪਿਤਾ ਜੀ, ਜੋ ਪਰਮਾਤਮਾ ਵੱਲੋਂ ਲਿਖਿਆ ਹੁੰਦਾ ਹੈ ਨਾ, ਉਹਨੂੰ ਕੋਈ ਨਹੀਂ ਮਿਟਾ ਸਕਦਾ। ਮਨੁੱਖ ਆਪਣੇ ਕਰਮਾਂ ਕਰਕੇ ਗਰੀਬੀ ਤੋਂ ਅਮੀਰੀ ਦੇਖਦਾ ਤੇ ਅਮੀਰੀ ਤੋਂ ਹੀ ਗਰੀਬੀ ਦੇਖਦਾ। ਮੇਰੇ ਕੀਤੇ ਕਰਮ ਹੀ ਮੈਨੂੰ ਤੁਹਾਡੇ ਘਰ ਲੈ ਆਏ ਨੇ ਤੇ ਉਹਨੇ ਰਾਜ ਭਾਗ ਦਿੱਤਾ। ਇਹ 'ਚ ਤੁਹਾਡੀ ਕੋਈ ਗਲਤੀ ਨਹੀਂ, ਤੁਹਾਡਾ ਕੋਈ ਮਾੜਾ ਕਰਮ ਹੋਏਗਾ ਜਿਸ ਕਰਕੇ ਤੁਸੀਂ ਸਾਰਾ ਕੁਝ ਕੀਤਾ, ਪਰ ਜੋ ਹੋ ਗਿਆ ਉਸ 'ਤੇ ਮਿੱਟੀ ਪਾਓ। ਉਸ ਨੂੰ ਰਾਜੀ ਖੁਸ਼ੀ ਘਰ ਲੈ ਕੇ ਗਏ। ਹੁਣ ਪੰਡਤ ਨੂੰ ਸਮਝ ਆ ਗਿਆ ਸੀ ਵੀ ਜੋ ਪਰਮਾਤਮਾ ਲਿਖਦਾ ਹੈ ਨਾ, ਉਹ ਆਪਣੇ ਕਰਮਾਂ ਦੇ ਹਿਸਾਬ ਨਾਲ ਲਿਖਦਾ।
ਪਰਮਾਤਮਾ ਆਪਣੇ ਕਰਮ ਦੇਖਦਾ, ਜੋ ਚੰਗੇ ਕਰਮ ਕਰਦਾ ਉਹਨੂੰ ਗਰੀਬੀ ਤੋਂ ਅਮੀਰੀ ਜ਼ਰੂਰ ਮਿਲਦੀ ਹੈ, ਉਹਦੀ ਜ਼ਿੰਦਗੀ 'ਚ ਸੁੱਖ ਹੀ ਸੁੱਖ ਹੁੰਦੇ ਨੇ। ਪਰ ਜੋ ਮਨੁੱਖ ਮਾੜੇ ਕਰਮ ਕਰਦਾ ਉਹਨੂੰ ਭੌਂ ਚੋ ਕੇ ਦੁੱਖਾਂ ਦੇ ਕੋਲ ਹੀ ਆਉਣਾ ਪੈਂਦਾ। ਇਸ ਲਈ ਚੰਗੇ ਕਰਮ ਕਰੋ, ਚੰਗੇ ਕਰਮ ਹਮੇਸ਼ਾ ਤੁਹਾਨੂੰ ਅੱਗੇ ਵੱਲ ਲੈ ਕੇ ਜਾਣਗੇ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਤੇ ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ, ਜਿਹਦੇ ਵਿਹੜੇ ਖੁਸ਼ੀਆਂ ਚਾਹੁੰਦੇ ਹੋ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।